ਕਹਿ ਦਿੰਦਾ ਬਾਈ, ਆ ਦੇਖ ਲਓ ਹਾਲਾਤ। ਆ ਖੜੇ ਆਂ ਅਸੀਂ ਕੁਲਾਂ ਨਾਕੇ ਤੋਂ ਪਿੱਛੇ। ਆ ਗੱਡੀ ਮੇਰੀ ਖੜੀ ਆ, ਦੇਖ ਰਾਤ ਨੂੰ ਵੱਜੇ ਹੋਏ ਨੇ ਬਾਈ। ਇਸ ਵਕਤ 11 ਵੱਜ ਕੇ 20 ਮਿੰਟ ਦਾ ਸਮਾਂ ਹੈ। ਆ ਪੰਪ ਦੇ ਸਾਹਮਣੇ ਅਸੀਂ ਖੜੇ ਆਂ, ਦੇਖ ਮੈਂ ਉੱਥੋਂ ਪਾਣੀ ਭਰਿਆ, ਬਾਈ ਖੜਾ ਦੇਖ, ਗੱਡੀਆਂ ਆਪਣੀਆਂ ਸੁਨਾਮ ਦੀਆਂ, ਬਾਈ ਵੀ ਸੁਨਾਮ ਦਾ ਆ ਬੈਠਾ। ਉਹ ਸ਼ੀਸ਼ਾ ਭੰਨ ਗਏ, ਬੰਦੇ ਪੈ ਗਏ ਬਾਈ ਇਹਨੂੰ ਇੱਥੇ ਭੈਣ ਚੋ ਜਾਖਲ, ਜਾਖਲ ਤੋਂ ਪਿੱਛੇ ਜਿਹੜਾ ਪੁਲ ਹੈ ਰੇਲਵੇ ਦਾ, ਉਹ ਤੋਂ ਪਿੱਛੇ ਜਦੋਂ ਆਪਾਂ ਮੁੜਦੇ ਆ, ਕਹਿੰਦਾ ਗੁਰਦੁਆਰੇ ਕੋਲੋਂ ਬਾਈ ਬੰਦੇ ਪਏ ਨੇ। ਉਹ ਦੇਖ ਸ਼ੀਸ਼ਾ ਭੰਨਤਾ ਦੇਖ। ਅਗਲਾ ਕਹਿੰਦਾ ਭੈਣ ਚੋ ਪਤਾ ਨਹੀਂ ਕੀ ਉਹ ਕਰਦੇ ਨੇ, ਦੇਖ ਸ਼ੀਸ਼ਾ ਭੰਨਤਾ ਬਾਈ। ਤਿੰਨ ਤੋਂ ਚਾਰ ਜਣੇ ਕਹਿੰਦਾ ਮੋਟਰਸਾਈਕਲਾਂ ਤੇ ਬਾਈ ਨੂੰ ਪੈ ਗਏ। ਅਗਲਾ ਕਹਿੰਦਾ ਪਤਾ ਨਹੀਂ ਦਾਰੂ ਪੀਤੀ ਹੈ ਜਾਂ ਕਿਵੇਂ ਵਧੀਆ। ਉਹ ਬੈਠਾ ਬੰਦਾ, ਕੋਈ ਦਾਰੂ ਨਹੀਂ, ਕੋਈ ਕੁਛ ਨਹੀਂ ਬਾਈ, ਲੈਣ ਨਹੀਂ ਦੇਣ ਨਹੀਂ। 11 ਵਜੇ ਦਾ ਟਾਈਮ ਹੈ, 11 ਵਜੇ ਮੰਨ ਲਾ ਬੰਦੇ ਪੈ ਗਏ। 10-20 ਮਿੰਟ, 10 ਮਿੰਟ ਹੋ ਗਏ ਹੋਣੇ ਆਏ ਨੂੰ ਵਿਚਾਰੇ ਨੂੰ। ਇਹ ਆ 11 ਵਜੇ 20 ਮਿੰਟ, ਉਹ ਮੇਰੀ ਗੱਡੀ ਸਟਾਰਟ ਖੜੀ ਆ, ਮੈਂ ਆ ਕੇ ਰੁਕਿਆ ਹੀ ਆ। ਇਹ ਆਹ ਹਾਲਾਤ ਨੇ ਬਾਈ, ਕੀ ਭੈਣ ਚੋ ਆਪਾਂ ਗੱਡੀਆਂ ਚਲਾ ਲਾਂਗੇ? ਆ ਦੇਖ, ਰਾਤ ਦੇ 11 ਵੱਜ ਕੇ 20 ਮਿੰਟ ਹੋਏ ਨੇ। ਆ ਬਾਈ ਨੂੰ ਪਿਆ ਦੇਖ, ਸੁਨਾਮ ਦੀ ਆਪਣੀ ਗੱਡੀ ਆ, ਤਿੰਨ ਬੰਦੇ ਬਾਈ ਨੂੰ ਪੈ ਗਏ। ਤਾਂ ਕਹਿ ਦਿੰਦਾ ਬਾਈ, ਆ ਦੇਖ ਲਓ ਹਾਲਾਤ। ਆ ਖੜੇ ਆਂ ਅਸੀਂ ਕੁਲਾਂ ਨਾਕੇ ਤੋਂ ਪਿੱਛੇ। ਆ ਗੱਡੀ ਮੇਰੀ ਖੜੀ ਆ, ਦੇਖ ਰਾਤ ਨੂੰ ਵੱਜੇ ਹੋਏ ਨੇ ਬਾਈ। ਇਸ ਵਕਤ 11 ਵੱਜ ਕੇ 20 ਮਿੰਟ ਦਾ ਸਮਾਂ ਹੈ। ਆ ਪੰਪ ਦੇ ਸਾਹਮਣੇ ਅਸੀਂ ਖੜੇ ਆਂ, ਦੇਖ ਮੈਂ ਉੱਥੋਂ ਪਾਣੀ ਭਰਿਆ, ਬਾਈ ਖੜਾ ਦੇਖ, ਗੱਡੀਆਂ ਆਪਣੀਆਂ ਸੁਨਾਮ ਦੀਆਂ, ਬਾਈ ਵੀ ਸੁਨਾਮ ਦਾ ਆ ਬੈਠਾ। ਉਹ ਸ਼ੀਸ਼ਾ ਭੰਨ ਗਏ, ਬੰਦੇ ਪੈ ਗਏ ਬਾਈ ਇਹਨੂੰ ਇੱਥੇ ਭੈਣ ਚੋ ਜਾਖਲ, ਜਾਖਲ ਤੋਂ ਪਿੱਛੇ ਜਿਹੜਾ ਪੁਲ ਹੈ ਰੇਲਵੇ ਦਾ, ਉਹ ਤੋਂ ਪਿੱਛੇ ਜਦੋਂ ਆਪਾਂ ਮੁੜਦੇ ਆ, ਕਹਿੰਦਾ ਗੁਰਦੁਆਰੇ ਕੋਲੋਂ ਬਾਈ ਬੰਦੇ ਪਏ ਨੇ। ਉਹ ਦੇਖ ਸ਼ੀਸ਼ਾ ਭੰਨਤਾ ਦੇਖ। ਅਗਲਾ ਕਹਿੰਦਾ ਭੈਣ ਚੋ ਪਤਾ ਨਹੀਂ ਕੀ ਉਹ ਕਰਦੇ ਨੇ, ਦੇਖ ਸ਼ੀਸ਼ਾ ਭੰਨਤਾ ਬਾਈ। ਤਿੰਨ ਤੋਂ ਚਾਰ ਜਣੇ ਕਹਿੰਦਾ ਮੋਟਰਸਾਈਕਲਾਂ ਤੇ ਬਾਈ ਨੂੰ ਪੈ ਗਏ। ਅਗਲਾ ਕਹਿੰਦਾ ਪਤਾ ਨਹੀਂ ਦਾਰੂ ਪੀਤੀ ਹੈ ਜਾਂ ਕਿਵੇਂ ਵਧੀਆ। ਉਹ ਬੈਠਾ ਬੰਦਾ, ਕੋਈ ਦਾਰੂ ਨਹੀਂ, ਕੋਈ ਕੁਛ ਨਹੀਂ ਬਾਈ, ਲੈਣ ਨਹੀਂ ਦੇਣ ਨਹੀਂ। 11 ਵਜੇ ਦਾ ਟਾਈਮ ਹੈ, 11 ਵਜੇ ਮੰਨ ਲਾ ਬੰਦੇ ਪੈ ਗਏ। 10-20 ਮਿੰਟ, 10 ਮਿੰਟ ਹੋ ਗਏ ਹੋਣੇ ਆਏ ਨੂੰ ਵਿਚਾਰੇ ਨੂੰ। ਇਹ ਆ 11 ਵਜੇ 20 ਮਿੰਟ, ਉਹ ਮੇਰੀ ਗੱਡੀ ਸਟਾਰਟ ਖੜੀ ਆ, ਮੈਂ ਆ ਕੇ ਰੁਕਿਆ ਹੀ ਆ। ਇਹ ਆਹ ਹਾਲਾਤ ਨੇ ਬਾਈ, ਕੀ ਭੈਣ ਚੋ ਆਪਾਂ ਗੱਡੀਆਂ ਚਲਾ ਲਾਂਗੇ? ਆ ਦੇਖ, ਰਾਤ ਦੇ 11 ਵੱਜ ਕੇ 20 ਮਿੰਟ ਹੋਏ ਨੇ। ਆ ਬਾਈ ਨੂੰ ਪਿਆ ਦੇਖ, ਸੁਨਾਮ ਦੀ ਆਪਣੀ ਗੱਡੀ ਆ, ਤਿੰਨ ਬੰਦੇ ਬਾਈ ਨੂੰ ਪੈ ਗਏ। ਤਾਂ ਕਹਿ ਦਿੰਦਾ ਬਾਈ, ਆ ਦੇਖ ਲਓ ਹਾਲਾਤ। ਆ ਖੜੇ ਆਂ ਅਸੀਂ ਕੁਲਾਂ ਨਾਕੇ ਤੋਂ ਪਿੱਛੇ। ਆ ਗੱਡੀ ਮੇਰੀ ਖੜੀ ਆ, ਦੇਖ ਰਾਤ ਨੂੰ ਵੱਜੇ ਹੋਏ ਨੇ ਬਾਈ। ਇਸ ਵਕਤ 11 ਵੱਜ ਕੇ 20 ਮਿੰਟ ਦਾ ਸਮਾਂ ਹੈ। ਆ ਪੰਪ ਦੇ ਸਾਹਮਣੇ ਅਸੀਂ ਖੜੇ ਆਂ, ਦੇਖ ਮੈਂ ਉੱਥੋਂ ਪਾਣੀ ਭਰਿਆ, ਬਾਈ ਖੜਾ ਦੇਖ, ਗੱਡੀਆਂ ਆਪਣੀਆਂ ਸੁਨਾਮ ਦੀਆਂ, ਬਾਈ ਵੀ ਸੁਨਾਮ ਦਾ ਆ ਬੈਠਾ। ਉਹ ਸ਼ੀਸ਼ਾ ਭੰਨ ਗਏ, ਬੰਦੇ ਪੈ ਗਏ ਬਾਈ ਇਹਨੂੰ ਇੱਥੇ ਭੈਣ ਚੋ ਜਾਖਲ, ਜਾਖਲ ਤੋਂ ਪਿੱਛੇ ਜਿਹੜਾ ਪੁਲ ਹੈ ਰੇਲਵੇ ਦਾ, ਉਹ ਤੋਂ ਪਿੱਛੇ ਜਦੋਂ ਆਪਾਂ ਮੁੜਦੇ ਆ, ਕਹਿੰਦਾ ਗੁਰਦੁਆਰੇ ਕੋਲੋਂ ਬਾਈ ਬੰਦੇ ਪਏ ਨੇ। ਉਹ ਦੇਖ ਸ਼ੀਸ਼ਾ ਭੰਨਤਾ ਦੇਖ। ਅਗਲਾ ਕਹਿੰਦਾ ਭੈਣ ਚੋ ਪਤਾ ਨਹੀਂ ਕੀ ਉਹ ਕਰਦੇ ਨੇ, ਦੇਖ ਸ਼ੀਸ਼ਾ ਭੰਨਤਾ ਬਾਈ। ਤਿੰਨ ਤੋਂ ਚਾਰ ਜਣੇ ਕਹਿੰਦਾ ਮੋਟਰਸਾਈਕਲਾਂ ਤੇ ਬਾਈ ਨੂੰ ਪੈ ਗਏ। ਅਗਲਾ ਕਹਿੰਦਾ ਪਤਾ ਨਹੀਂ ਦਾਰੂ ਪੀਤੀ ਹੈ ਜਾਂ ਕਿਵੇਂ ਵਧੀਆ। ਉਹ ਬੈਠਾ ਬੰਦਾ, ਕੋਈ ਦਾਰੂ ਨਹੀਂ, ਕੋਈ ਕੁਛ ਨਹੀਂ ਬਾਈ, ਲੈਣ ਨਹੀਂ ਦੇਣ ਨਹੀਂ। 11 ਵਜੇ ਦਾ ਟਾਈਮ ਹੈ, 11 ਵਜੇ ਮੰਨ ਲਾ ਬੰਦੇ ਪੈ ਗਏ। 10-20 ਮਿੰਟ, 10 ਮਿੰਟ ਹੋ ਗਏ ਹੋਣੇ ਆਏ ਨੂੰ ਵਿਚਾਰੇ ਨੂੰ। ਇਹ ਆ 11 ਵਜੇ 20 ਮਿੰਟ, ਉਹ ਮੇਰੀ ਗੱਡੀ ਸਟਾਰਟ ਖੜੀ ਆ, ਮੈਂ ਆ ਕੇ ਰੁਕਿਆ ਹੀ ਆ। ਇਹ ਆਹ ਹਾਲਾਤ ਨੇ ਬਾਈ, ਕੀ ਭੈਣ ਚੋ ਆਪਾਂ ਗੱਡੀਆਂ ਚਲਾ ਲਾਂਗੇ? ਆ ਦੇਖ, ਰਾਤ ਦੇ 11 ਵੱਜ ਕੇ 20 ਮਿੰਟ ਹੋਏ ਨੇ, ਆ ਬਾਈ ਨੂੰ ਪਿਆ ਦੇਖ।
ਤਿੰਨ ਜਣੇ ਦੀ ਭੈਣ।
ਸੁਨਾਮ ਦੀ ਆਪਣੀ ਗੱਡੀ ਆ, ਤਿੰਨ ਬੰਦੇ ਬਾਈ ਨੂੰ ਪੈ ਗਏ।